ਅੱਜ ਆਪਾਂ ਸਾਰੇ ਕਿਸਾਨ ਵੀਰਾਂ ਵਾਸਤੇ ਲੈ ਕੇ ਆਏ ਹਾਂ ਫਾਰਮਟ੍ਰੈਕ ਸੱਠ ਪਚਵੰਜਾ। ਬਹੁਤ ਵੀਰਾਂ ਦੀ ਡਿਮਾਂਡ ਸੀਗੀ ਵੀ ਜਿਹੜਾ ਨਵਾਂ ਸੱਠ ਪਚਵੰਜਾ ਆਇਆ ਉਹਦੀ ਵੀਡੀਓ ਕਰਿਓ। ਇਹ ਹੈਗਾ ਸੀ ਆਰ ਡੀ, ਕਿਉਂਕਿ ਪਹਿਲੇ ਸੱਠ ਪਚਵੰਜਾ ਤੁਸੀਂ ਲੁੱਕ ਕੇ ਦੇਖੀ ਹੋਊਗੀ, ਬਾਡੀ ਇਹ ਸਾਰੀ ਦੇਖੀ ਹੋਊਗੀ, ਹੈ ਨਾ। ਅੱਜ ਆਪਾਂ ਨਾ ਤੁਹਾਨੂੰ ਇਹਦੇ ਇੰਜਨ ਜਿਹੜਾ ਚੇਂਜ ਕਰਿਆ ਉਹਦੇ ਬਾਰੇ ਪੂਰੀ ਜਾਣਕਾਰੀ ਦੇਣੀ। ਆਪਣੇ ਨਾਲ ਹੈਗਾ ਵੀਰਾ ਰਿੰਕੂ ਮੋਗੇ ਤੋਂ, ਇਹ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ ਠੀਕ ਹੈ।
ਚਲੋ ਵਧੀਆ। ਬਾਈ ਜੀ, ਇਹਦੇ ਬਾਰੇ ਦੱਸੋ ਸਾਨੂੰ ਵੀ ਇਹਦਾ ਇੰਜਨ ਜਿਵੇਂ ਚੇਂਜ ਕਰਿਆ ਪਹਿਲੇ ਸੱਠ ਪਚਵੰਜਾ ਨਾਲੋਂ, ਹਨਾ?
ਹਾਂਜੀ, ਪਹਿਲਾਂ ਜਿਹੜਾ ਸੱਠ ਪਚਵੰਜਾ ਆਉਂਦਾ ਸੀ ਉਹ ਬਗੈਰ ਸੀ ਆਰ ਡੀ ਤੋਂ ਆਉਂਦਾ ਸੀ, ਸੱਠ ਪਾਵਰ ਦਾ।
ਠੀਕ ਆ, ਸੱਠ ਪਾਵਰ।
ਉਹ ਪਚਵੰਜਾ ਪਾਵਰ ਦਾ ਸੀਗਾ। ਇਹ ਹੁਣ ਸੀ ਆਰ ਡੀ ਨੇ ਸੱਠ ਪਾਵਰ ਦਾ ਕਰਤਾ।
ਹਾਂਜੀ, ਇਹ ਸੱਠ ਪਾਵਰ ਕਰਤਾ, ਮਤਲਬ ਸੀ ਆਰ ਡੀ ਚ।
ਹਾਂ, ਜਿਹੜੇ ਹਾਂ ਸੀ ਆਰ ਡੀ ਚ। ਸੀ ਆਰ ਡੀ ਇਹਦੇ ਦੋ ਤਰ੍ਹਾਂ ਦੇ ਆਉਂਦੇ, ਇੱਕ ਬਗੈਰ ਸੀ ਆਰ ਡੀ ਤੋਂ ਵੀ ਆਉਂਦਾ, ਇਹ ਸੀ ਆਰ ਡੀ ਵੀ ਆਇਆ।
ਠੀਕ ਹੈ ਜੀ।
ਜਿਹੜਾ ਇਹ ਉਹ ਇੱਕ ਤਾਂ ਬੰਦ ਕਰਤਾ ਨਾ ਸਰਕਾਰ ਵੱਲੋਂ, ਜਿਹੜਾ ਸੀਗਾ ਵੀ ਉਹ ਬੰਦ ਕਰਕੇ ਹੁਣ ਇਹ ਕੱਢ ਦਿੱਤਾ।
ਨਹੀਂ, ਹੁਣ ਵੀ ਉਹ ਆਉਂਦਾ ਵਾ ਬਗੈਰ ਸੀ ਆਰ ਡੀ ਤੋਂ?
ਉਹ ਸੁਪਰ ਮੈਕਸ ਦੇ ਵਿੱਚ ਆਉਂਦਾ ਵਾ।
ਠੀਕ ਆ, ਮਾੜਾ ਜਿਹਾ ਬਾਈ ਜੀ ਉੱਚਾ ਬੋਲਿਆ ਜੇ ਆਪਣੇ ਰੋਡ ਕਰਕੇ, ਹਨਾ।
ਹਾਂ, ਉਹ ਉਹ ਸੁਪਰ ਮੈਕਸ ਦੇ ਵਿੱਚ ਆਉਂਦਾ ਵਾ ਜਿਹੜਾ ਬਗੈਰ ਸੀ ਆਰ ਡੀ ਤੋਂ ਆਉਂਦਾ।
ਹਾਂਜੀ,
ਤੇ ਇਹ ਜਿਹੜਾ ਹੈਗਾ ਆਪਣਾ ਜ਼ਿਮੀਂਦਾਰ ਭਰਾਵਾਂ, ਉਹ ਸੀ ਆਰ ਡੀ ਸੱਠ ਪਚਵੰਜਾ ਸੱਠ ਹਾਰਸ ਪਾਵਰ ਦਾ ਟਰੈਕਟਰ ਆ ਜੀ।
ਸੱਠ ਹਾਰਸ ਪਾਵਰ।
ਇਹ ਚਾਰ ਸਿਲੰਡਰ ਆ।
ਆਪਣੇ ਕਈ ਵੀਰਾਂ ਨੇ ਨਾ ਵਹਿਮ ਕਰਨਾ, ਆਜੋ ਆਪਾਂ ਨੂੰ ਦਿਖਾ ਦਈਏ, ਫਿਰ ਮੇਰੇ ਵੀਰ ਕਹਿੰਦੇ ਹੁੰਦੇ ਤੂੰ ਆਪ ਦੱਸ ਦੇਣਾ।
ਹਾਂਜੀ ਹਾਂਜੀ, ਇੱਕ ਤਾਂ ਇਹ ਚਾਰ ਸਿਲੰਡਰ ਟਰੈਕਟਰ ਆ ਜੀ।
ਆਹ ਦੇਖੋ, ਸੱਠ ਐਚ ਪੀ ਪੂਰਾ ਲਿਖਿਆ।
ਹਾਂਜੀ, ਸੱਠ ਐਚ ਪੀ ਪੂਰਾ ਟਰੈਕਟਰ, ਚਾਰ ਸਿਲੰਡਰ ਆ, ਸੱਠ ਹਾਰਸ ਪਾਵਰ ਦੇ ਨਾਲ ਜੀ।
ਹਾਂ, ਸੱਠ ਹਾਰਸ ਪਾਵਰ ਦੇ ਨਾਲ। ਆਪਾਂ ਇੰਜਨ ਦਿਖਾ ਹੀ ਦਿੰਨੇ ਹਾਂ।
ਤੇ ਹਾਂਜੀ, ਇੰਜਣ ਵੀ ਇਹਦਾ ਜਿਵੇਂ ਆਹ ਇਹਦੇ ਕਾਫੀ ਫੰਕਸ਼ਨ ਇਹਦੇ ਬਦਲ ਕੇ ਆਏ ਆ, ਜਿਵੇਂ ਸਿੰਗਲ ਬਰਨਟ ਕਰ ਦਿੱਤਾ, ਹਾਂ, ਸੁੱਕਾ ਏਅਰ ਕਲੀਨਰ ਕਰ ਦਿੱਤਾ ਜਿਹੜਾ।
ਸਿੰਗਲ ਬੋਨਟ ਕਰਤਾ ਹਨਾ ਵੀਰੇ? ਠੀਕ ਆ ਜੀ, ਨੰਨੋ ਇੱਥੇ ਲਿਆਓ ਵੀ।
ਸੁੱਕਾ ਏਅਰ ਕਲੀਨਰ ਕਰਤਾ ਜਿਹੜਾ ਵੀ ਮਤਲਬ ਦੋ ਸੌ ਘੰਟੇ ਬਾਅਦ ਜਾ ਕੇ ਇਹਨੂੰ ਭਰਦਾ ਵਾ, ਵਿੱਚੋਂ ਹੁੰਦਾ।
ਠੀਕ ਆ ਵੀਰੇ।
ਤੇ ਪੂਰਾ ਵਧੀਆ ਲੋਕਾਂ ਦੀ, ਰੇਡੀਏਟਰ ਵੀ ਪੂਰਾ ਵਧੀਆ ਵਾ ਵਿੱਚ ਆ, ਠੰਡਾ ਕਰਨ ਵਾਸਤੇ ਹਾਂਜੀ ਰੱਖਿਆ ਵਾ ਵੀ ਆਪਣਾ ਕੂਲੈਂਟ ਨਾਲ ਇੰਜਣ ਗਰਮ ਨਹੀਂ ਹੁੰਦਾ ਛੇਤੀ।
ਅੱਛਾ, ਇਹ ਖੁੱਲ ਜਾਂਦਾ? ਓਕੇ। ਇਹ ਇਹ ਠੰਡਾ ਇੱਕ,
ਏਅਰ ਕੂਲਰ, ਹਾਂ, ਇਹ ਠੰਡਾ ਰੱਖਦਾ ਵਾ ਟਰੈਕਟਰ ਇੰਜਣ ਨੂੰ।
ਅੱਛਾ, ਇਹ ਠੰਡਾ ਰੱਖਣ ਨਹੀਂ, ਇਹ ਪਾਣੀ ਠੰਡਾ ਕਰੂ ਕਿ ਤੇਲ ਨੂੰ ਜੀ?
ਪਾਣੀ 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 ਨੂੰ ਠੰਡਾ ਕਰਦਾ।
ਪਾਣੀ ਨੂੰ। ਠੀਕ ਆ ਵੀਰੇ, ਠੀਕ ਆ ਜੀ।
ਹਾਂ, ਇਹ ਬਾਕੀ ਕੰਪਨੀ ਨੇ ਮੂਹਰੇ ਇਹਦੇ ਬੰਪਰ ਦਿੱਤਾ ਹੋਇਆ ਵਾ ਅੱਸੀ ਕਿੱਲੋ ਦਾ।
ਵੀ ਆਪਾਂ ਨੂੰ ਬਾਅਦ ਚ ਲਵਾਉਣਾ ਨਾ ਪਵੇ ਕੰਪਨੀ ਨਾਲ ਹੀ, ਹਨਾ।
ਹਾਂ, ਲਵਾਉਣਾ ਨਾ ਪਵੇ, ਜਿਵੇਂ ਸੁਪਰ ਸੀਡਰ ਤੇ ਆਪਾਂ ਚਲਾਉਂਦੇ ਆ ਜਾਂ ਕੋਈ ਕੋਈ ਅੱਠ ਫੁੱਟਾ ਸੁਪਰ ਸੀਡਰ, ਇਹ ਪੂਰਾ ਅੱਗਾ ਨਹੀਂ ਚੱਕਦਾ ਗਾ ਕੋਈ ਵੀ। ਹੁਣ ਅੱਜ ਕੱਲ੍ਹ ਜਿਹੜੇ ਵੀ ਹੈਵੀ ਵੀ ਸੰਦ ਆ ਰਹੇ ਆ, ਵੀ ਹੁਣ ਮਜ਼ਲ ਬਗਰ ਵਜਨ ਬਣ ਜਾਂਦਾ ਵਾ, ਉਸ ਕਰਕੇ ਵੀ ਹੁਣ ਇਹ ਲੰਬਾਈ 'ਚ ਵੀ ਆ ਤੇ ਵਜਨ 'ਚ ਵੀ ਆ।
ਹਾਂਜੀ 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 ਹਾਂਜੀ।
ਤੇ ਹਿੱਸਾ ਇਹਦਾ ਐਡਜਸਟੇਬਲ ਆ, ਜਿਵੇਂ ਆਪਾਂ ਕਰਾਉਣਾ
ਠੀਕ ਆ ਵੀਰੇ। ਵੀ ਆਪਾਂ ਆਲੂਆਂ ਆਲੂਆਂ ਵਾਸਤੇ ਹਨਾ, ਹੋਰ ਵੀ ਕਿਸੇ ਕੰਮ ਲਈ।
ਤੇ ਆਲੂਆਂ ਵਾਸਤੇ ਬਸ। ਹਾਂ, ਤੇ ਡਬਲ ਹੈਂਡ ਹੈਂਟਿੰਗ ਵਾਲਾ ਜੈਕ ਆ ਵੀ ਇੱਕ ਪਾਸੇ, ਜਿਵੇਂ ਅੱਗੇ ਰੋਲ ਟੁੱਟ ਜਾਂਦੀ ਸੀ, ਹੁਣ ਇਹ ਇੱਕ ਪਾਸੇ ਭਲਾ ਇੱਕ ਪਾਸਾ ਚੜਾ ਦੇਵੇ, ਸਹੀ ਰਹਿੰਦਾ ਹੈ।
ਠੀਕ ਆ ਵੀਰੇ, ਵੀ ਉੱਚਾ ਨੀਵਾਂ ਹੋ ਜਾ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ, ਤੇ ਡਬਲ ਹੀ ਇਹਦਾ ਲਿਫਟ ਪੰਪ ਆ ਰਿਹਾ ਵਾ ਵੀ ਜਿਵੇਂ ਅੱਗੇ ਆਪਾਂ ਕੋਈ ਮੰਗਮਾ ਦੇ ਦਿੰਦੇ ਸੀ ਟਰੈਕਟਰ ਤੇ, ਤੇਲ ਵਿੱਚ ਖਰਾਬ ਹੋ ਕੇ ਸਾਰਾ ਇਕੱਠਾ ਬਦਲਣਾ ਪੈਂਦਾ ਸੀ।
ਠੀਕ।
ਉਹ ਪਾਵਰ ਦਾ ਅਲੱਗ, ਲਿਫਟ ਦਾ ਅਲੱਗ ਆ ਜੀ।
ਹਾਂਜੀ। ਅੱਛਾ, ਲਿਫਟ ਦਾ ਅਲੱਗ ਤੇ ਪਾਵਰ ਦਾ ਅਲੱਗ ਆ ਗਿਆ, ਕੋਈ ਦਿੱਕਤ ਨਹੀਂ ਆਊ।
ਹਾਂਜੀ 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 ਹਾਂਜੀ।
ਠੀਕ ਆ ਵੀਰੇ, ਠੀਕ ਆ।
ਤੇ ਆਪਣਾ ਇੱਧਰ ਵੀ ਇਹ ਪੈਰ ਫਰੰਟ ਵੀ ਇਹਦਾ ਜਿਹੜਾ ਵੀ ਪਾਇਦਾਨ ਆ ਪੂਰਾ ਵਧੀਆ ਹੈਵੀ ਆ। ਇੱਥੇ ਪੈਰ ਨਾਲ ਗਰਮ, ਹਾਂਜੀ ਹਾਂ
ਹਾਂ, ਵੀ ਚੜਨ ਚੁੜਨ ਨੂੰ ਆਪਦਾ ਹੱਥ ਪਾ ਕੇ, ਇਹ ਵੀ ਇਦਾਂ ਨਹੀਂ ਹੈਗਾ ਵੀ ਉਦਾਂ ਹੀ ਕੱਚ ਜਿਹਾ ਲਾਤਾ, ਪੂਰਾ ਮਜ਼ਬੂਤ ਆ ਹਨਾ।
ਹਾਂ, ਕੱਚ ਮਜ਼ਬੂਤ ਆ। ਬਾਕੀ ਆ ਗਰਮ ਹਵਾ ਵਾਸਤੇ ਆ ਸ਼ੀਸ਼ੇ ਵੀ ਲਾਏ ਆ ਗਰਮ ਹਵਾ।
ਠੀਕ ਆ ਵੀਰੇ।
ਤੇ ਇਹ ਵੀਰ ਜੀ ਕੀ ਚੀਜ਼ ਆ ਗਈ ਆਪਣੀ ਇਹ ਵਾਲੀ ਜੀ?
ਇਹੀ ਹੈ ਜਿਹੜਾ ਆਪਣਾ ਜਿਹੜਾ ਹੁਣ ਸਿਸਟਮ ਆਇਆ ਵਾ ਵੀ ਪਾਣੀ ਪੈਣ ਤੇ, ਜਿਹੜਾ ਕਹਿੰਦੇ ਈ ਸੀ ਐਮ ਕਹਿੰਦੇ ਜਿਹਨੂੰ।
ਈ ਸੀ ਐਮ।
ਆਮ ਲੋਕੀ ਡਰਦੇ ਆ ਵੀ ਯਾਰ ਈ ਸੀ ਵੀ ਇਹਦੇ 'ਚ ਪਾਣੀ ਪੈਣਾ, ਕੋਈ ਨਹੀਂ, ਜੋ ਜਿਵੇਂ ਮਰਜ਼ੀ ਧੋਵੋ ਇਹਨੂੰ।
ਜੋ ਜਿੰਨਾ ਮਰਜ਼ੀ ਭਾਵੇਂ ਮੈਂ ਪਾਈਪ 'ਚ ਲਾ ਕੇ ਇੱਥੇ ਪਾਣੀ ਪਾ ਦਾਂ।
ਹਾਂ, ਜਿੰਨਾ ਮਰਜ਼ੀ। ਆਮ ਆਮ ਹਾਂਜੀ, ਆਮ ਗੱਡੀਆਂ ਦੇ ਵਿੱਚ ਵੀ ਸਗੋਂ ਇਹੀ ਈ ਸੀ ਐਮ ਹੀ ਲੱਗਿਆ ਹੁੰਦਾ ਤੇ ਵੀ ਪਾਣੀ ਪੈਣ ਕੋਈ ਨਹੀਂ, ਇਹਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ।
ਹਾਂਜੀ ਹਾਂਜੀ,
ਵਧੀਆ ਟਰੈਕਟਰ, ਅਸੀਂ ਸਾਡੀ ਵਧੀਆ ਸੇਲ ਆ, ਵਧੀਆ ਵੇਚ ਰਹੇ ਆ ਇਹਨੂੰ।
ਵਧੀਆ ਚੱਲ ਰਿਹਾ ਵੈਸੇ ਵੀਰੇ ਫਾਰਮ।
ਹਾਂ, ਵੀ ਲੋਕਾਂ ਦਾ ਪਹਿਲਾਂ ਡਰ ਸੀਗਾ ਵੀ ਯਾਰ ਜਿਵੇਂ ਆਹ ਆਪਾਂ ਸੀ ਸੀ ਆਰ ਡੀ ਕਰਕੇ ਯਾਰ ਥੋੜ੍ਹੀ ਪ੍ਰੋਬਲਮ ਆਈ, ਪਰ ਅੱਜ ਕਿਤੇ ਕੋਈ ਪ੍ਰੋਬਲਮ ਨਹੀਂ, ਸਾਡਾ ਸਾਰਿਆਂ ਨਾਲੋਂ ਵਧੀਆ।
ਹਾਂ, ਫਾਰਮ ਟਰੱਕ ਦਾ ਵੀਰੇ ਨਾਮ ਵਿਕਦਾ।
ਹਾਂ, ਪੂਰਾ ਨਾਮ ਵਿਕਦਾ ਜੀ।
ਹਾਂ, ਵੀ ਮੇਨ ਪ੍ਰੋਜੈਕਟ ਸੀ ਆਰ ਡੀ ਦਾ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂਜੀ, ਸੀ ਆਰ ਡੀ ਦਾ ਕੋਈ ਨਹੀਂ।
ਹਾਂ,
ਬਾਕੀ ਲਾਈਟਾਂ ਆਉਂਦੀਆਂ ਜਿਹੜੀਆਂ ਵੀ ਘੱਟ ਬਿਜਲੀ ਖਾਂਦੀਆਂ ਤੇ ਲਾਈਟਾਂ ਵੱਧ ਆ, ਜਿਹੜੀ ਵੀ ਇਕੱਲੇ ਫਾਰਮ ਟਰੱਕ ਦੇ ਵਿੱਚ ਹੀ ਆ ਰਹੀਆਂ ਵਾ ਵੀ ਜਿਹੜੀਆਂ ਫੋਗ ਲਾਈਟਾਂ ਵਾ।
ਅੱਛਾ ਜੀ, ਵੀ ਕਰੰਟ ਘੱਟ ਲੈਣਗੀਆਂ ਤੇ ਅੱਗੇ ਚਾਨਣ ਦਾ ਥਰੋ ਜ਼ਿਆਦਾ ਆਊਗਾ, ਹਨਾ?
ਹਾਂ ਹਾਂਜੀ, ਚਾਨਣ ਜ਼ਿਆਦਾ ਦੇਣਗੇ। ਹਾਂਜੀ ਹਾਂਜੀ,
ਤੇ ਸਾਈਡਾਂ ਤੇ ਐਲ ਈ ਡੀ ਦਾ ਵੀਰਾਂ ਨੂੰ ਪਤਾ ਹੀ ਆ, ਹਨਾ?
ਹਾਂ, ਐਲ ਈ ਡੀ, ਹਾਂਜੀ।
ਹਾਂਜੀ ਹਾਂਜੀ। ਤੇ ਇਹ ਆ ਗਿਆ ਆਪਣੇ ਸਲੈਂਸਰ ਦੀ ਭੱਠੀ ਆ ਗਈ।
ਹਾਂ, ਇਹ ਤਾਂ
ਠੀਕ ਆ ਵੀਰੇ, ਠੀਕ ਆ। ਇਹ ਇਹਦੇ ਫਿਊਜ਼ ਵਗੈਰਾ ਆ ਗਏ ਸਾਰੇ।
ਹੂੰ ਹਾਂ,
ਆਹ ਵਾਲਾ ਫਿਊਜ਼ ਵੀਰੇ ਏਅਰ ਕੈਲੰਡਰ ਦਾ ਇਹਦਾ ਹੀ ਆ ਗਿਆ।
ਇਹ ਜਦੋਂ ਆਪਾਂ ਇਹ ਚੋਕ ਹੋ ਜਾਂਦਾ ਨਾ, ਮੰਨ ਲਓ ਭਰ ਜਾਂਦਾ, ਤੇ ਆਹ ਜਿਹੜਾ ਲਾ ਰੈੱਡ ਨਿਸ਼ਾਨ ਆ, ਇਹ ਗਾਂਹ ਜਾ ਵੜਦਾ, ਇਹ ਦੱਸ ਦਿੰਦਾ ਵੀ ਇਹ ਮੈਂ ਭਰ ਗਿਆ।
ਹਾਂ ਹਾਂਜੀ,
ਇੱਥੇ ਨਿਕਲ ਜਾਂਦਾ ਹੁੰਦਾ, ਉਹਦੀ ਲਾਲ ਬੱਤੀ ਜਗ ਪੈਂਦੀ ਆ, ਇਹਦੇ 'ਚ ਹਵਾ ਮਰਾਓ, ਹਵਾ ਮਰਾਉਣ ਵਾਸਤੇ।
ਹਾਂ, ਓਕੇ, ਵੀ ਹਵਾ ਮਾਰੋ। ਤੇ ਦੇਸੀ ਭਾਸ਼ਾ 'ਚ ਆਪਾਂ ਗੱਲ ਕਰੀਏ ਤੇ ਆਹ ਰੈੱਡ ਨਿਸ਼ਾਨ ਥੱਲੇ ਆ ਜੂਗਾ ਤੇ ਉੱਥੇ ਵੀ ਲਾਈਟ ਆ ਜੂਗੀ।
ਹਾਂਜੀ, ਥੱਲੇ ਆ ਜਾਊਗਾ। ਹਾਂਜੀ, ਜਿਵੇਂ ਪਿੱਛੇ ਨਾ ਉੱਥੇ ਲਾਈਟ ਆ ਜਾਊਗੀ ਵੀ ਇਹਨੂੰ ਸਾਫ਼ ਕਰੋ। ਤੇ ਦੂਜਾ ਨੰਬਰ ਆਹ ਸਿਸਟਮ ਬਹੁਤ ਵਧੀਆ ਕੰਪਨੀਆਂ ਨੇ ਦਿੱਤਾ।
ਠੀਕ ਹੈ ਵੀਰੇ, ਠੀਕ।
ਮੰਨ ਲਓ ਆਪਾਂ ਖੇਤ ਦੇ ਵਿੱਚ ਚਲਾਉਣਾ, ਕੁਛ ਪੁੱਛਣਾ ਵਾ, ਜਦੋਂ ਆਪਾਂ ਇਹਨੂੰ ਇੱਕ ਸੈਕਿੰਡ ਨੱਪ ਦੇ ਕੇ ਛੱਡ ਦਿੰਦੇ ਹਾਂ ਤਾਂ ਇਹਦੇ 'ਚ ਆਵਾਜ਼ ਆਉਂਦੀ ਹੈ ਵੀ ਹੈਲਪ, ਮਤਲਬ ਜਿਵੇਂ ਆਪੇ ਇੱਕ ਹੈਲਪ ਹੋ ਜਾਂਦੀ ਆ।
ਹਾਂਜੀ, ਹਾਂ
ਕਿਸੇ ਨੇ ਹਰੇਕ ਤਰ੍ਹਾਂ ਦੇ ਅਲੱਗ-ਅਲੱਗ ਟਰੈਕਟਰ ਚਲਾਏ ਹੁੰਦੇ ਆ ਵੀ ਮੈਂ ਕਿਵੇਂ ਚਲਾਇਆ, ਕਿਸੇ ਨੇ ਜੋ ਗੇਅਰ ਪੁੱਛਣਾ, ਕਿਹੜੇ ਕਿਵੇਂ ਵਾਹਵਾਂ, ਸਭ ਕੁਛ ਇਹ ਮਤਲਬ ਬੋਲ ਕੇ ਦੱਸਦਾ।
ਹਾਂਜੀ। ਕੁੱਲ ਮਿਲਾ ਕੇ ਆਪਾਂ ਨਵਾਂ ਟਰੈਕਟਰ ਲੈ ਕੇ ਆਉਂਦੇ ਹਾਂ, ਆਪਾਂ ਨੂੰ ਸਪੀਡਾਂ ਦਾ ਨਹੀਂ ਪਤਾ ਹੁੰਦਾ।
ਹਾਂ, ਲੱਗਦਾ ਸਪੀਡਾਂ ਦਾ ਨਹੀਂ ਪਤਾ ਹੁੰਦਾ, ਦੱਸੂਗਾ।
ਇਹ ਆਪਾਂ ਨੂੰ ਦੱਸੂਗਾ ਵੀ ਮਗਰ ਕਿਹੜਾ ਇੰਪਲੀਮੈਂਟ ਪਾਇਆ ਤੇ ਤੁਸੀਂ ਇਹਦੇ ਚਲਾਓ।
ਹਾਂ, ਨਹੀਂ, ਅਲੱਗ-ਅਲੱਗ, ਜਿਵੇਂ ਕਿਸੇ ਨੇ ਸਵਰਾਜ ਚਲਾਇਆ ਹੁੰਦਾ, ਕਿਸੇ ਨੇ ਮਹਿੰਦਰਾ ਚਲਾਇਆ ਹੁੰਦਾ।
ਹਾਂਜੀ ਹਾਂਜੀ,
ਦੂਜਾ ਨੰਬਰ ਇਹ ਆ ਵੀ ਆਪਾਂ ਉਹਨੂੰ ਪੁੱਛ ਸਕਦਾ ਭਲਾ ਕੋਈ ਸੀਰੀ ਵੀ ਚਲਾਉਣਾ ਹੋਇਆ, ਉਹਨੂੰ ਪੁੱਛਣਾ ਵਾ, ਇਹ ਸਿਸਟਮ ਦੱਸਦਾ ਵਧੀਆ ਜੀ।
ਹਾਂ, ਵੀ ਆਪਾਂ ਨੂੰ ਦੱਸੂਗਾ।
ਹਾਂ, ਇਹ ਹੈਲਪ ਹੋ ਜਾਂਦੀ ਹੈ।
ਆ ਆਪਣੇ ਆ ਗਿਆ ਬੈਟਰੀ ਦਾ ਜੀ।
ਨਹੀਂ, ਇਹ ਇਹਦਾ ਆਪਣਾ ਚੋਕ ਦਾ ਹੁੰਦਾ ਬੋਨਟ ਦਾ।
ਅੱਛਾ, ਉਹਦਾ ਆ ਗਿਆ ਜੀ ਬੋਰਨਟ ਦਾ।
ਹਾਂਜੀ, ਬੈਟਰੀ ਬਾਕਸ ਆ।
ਠੀਕ ਠੀਕ ਆ ਵੀਰੇ, ਠੀਕ।
ਫਿਰ ਇਹ ਟੌਪ ਮਾਡਲ ਚ ਆਉਂਦਾ ਵਾ ਐਫ ਇਕੱਤੀ ਸੱਠ ਪਚਵੰਜਾ E C R D F ਇਕੱਤੀ ਟੌਪ ਨਾਲ ਪੂਰਾ ਜ਼ੋਰ ਟਰੈਕਟਰ ਲਾਉਂਦਾ, ਸੱਠ ਹਾਰਸ ਪਾਵਰ ਦਾ।
ਐਫ ਇਕੱਤੀ। ਹਾਂਜੀ, ਠੀਕ ਆ ਵੀਰੇ, ਠੀਕ ਠੀਕ ਆ ਵੀਰੇ।
ਸੋਲਾਂ ਦੇ ਟਾਇਰ ਆ ਇਹਦੇ, ਅਗਲੇ ਸੱਤ ਪੰਜਾਹ ਦੇ।
ਇੱਕ ਚੀਜ਼ ਮੈਨੂੰ ਵੀਰੇ ਆਹ ਬਹੁਤ ਵਧੀਆ ਲੱਗੀ ਇਹਦੀ ਕੰਪਨੀ ਦੀ, ਵੀ ਜਾਂ ਰਿਮ ਦੀ ਮਜ਼ਬੂਤੀ ਵਾਸਤੇ ਨਾਲ ਕੜਾ ਐਕਸਟਰਾ ਹੀ ਦੇਤਾ, ਹਨਾ?
ਹੂੰ ਹਾਂ, ਰਿਮ ਦੀ ਮਜ਼ਬੂਤੀ ਵਾਸਤੇ ਮੰਨ ਲਓ ਕੱਲ੍ਹ ਨੂੰ ਕੋਈ ਝਟਕਾ ਲੱਗਦਾ ਵਾ ਜਾਂ ਕੋਈ ਕੋਈ ਚੀਜ਼ ਖਿੱਚਣੀ ਪੈਂਦੀ, ਝਟਕਾ ਲੱਗਦਾ, ਉਹ ਇਹ ਗੋਲ ਆ ਜਿਹੜਾ ਇਹਨੂੰ ਕਵਰ ਕਰ ਲੈਂਦਾ, ਇਹ ਸਾਰੇ ਨਟਾਂ ਨੂੰ ਇੱਕ ਪਕੜ ਕੇ ਰੱਖਦਾ।
ਹਾਂਜੀ, ਹਾਂ ਹਾਂ
ਪਹਿਲਾਂ ਹੁੰਦਾ ਸੀਗਾ ਇੱਕ ਅੱਧਾ ਬੋਲਟ ਟੁੱਟ ਜਾਂਦਾ ਸੀ ਵਿੱਚ ਜਿੱਥੇ ਜ਼ੋਰ ਲੱਗਦਾ ਸੀ, ਹੁਣ ਇਹ ਪਲੇਟ ਪਾਉਣ ਨਾਲ ਵੀ ਸਾਰਿਆਂ ਦਾ ਇਕੱਠਾ ਜ਼ੋਰ ਲੱਗਦਾ, ਉਹਨੂੰ ਕਵਰ ਕਰ ਲੈਂਦੇ ਆ।
ਹਾਂਜੀ। ਰੇਤਾ ਵਾਲੇ ਕਈ ਵੀਰ ਨਾ ਬਾਅਦ ਚੋਂ ਆਹ ਸਿਸਟਮ ਲਵਾਉਂਦੇ ਆ, ਇਹ ਫਾਰਮ ਟਰੱਕ ਨੇ ਨਾਲ ਹੀ ਦੇਤਾ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਲਿਫਟ ਦੀ ਵੀਰ ਜੀ ਕਪੈਸਿਟੀ
ਫਿਰ ਇਹਦੀ ਲਿਫਟ ਦੀ ਕਪੈਸਿਟੀ ਪੱਚੀ ਕੁਆਂਟਲ ਦੀ ਆ ਅੱਜ ਤੱਕ, ਮਤਲਬ ਹਜੇ ਤੱਕ ਕਿਸੇ ਟਰੈਕਟਰ ਦੀ ਹਜੇ ਹੈ ਨਹੀਂ ਗੀ। ਆਮ ਕੋਈ ਜੈਕ ਲਾ ਕੇ ਬਣਾਉਂਦਾ ਜਾਂ ਕੋਈ ਕਿਵੇਂ ਲਾਉਂਦਾ, ਪਰ ਇਹ ਜਿਹੜੀ ਸਹੀ ਇਹਦੀ ਰੀਅਲ ਕੰਪਨੀ ਵੱਲੋਂ ਪੱਚੀ ਕੁਇੰਟਲ ਦੀ ਆ।
ਇਹਦੀ ਪੱਚੀ ਕੁਇੰਟਲ ਆ ਗਈ। ਠੀਕ ਹੈ ਵੀਰੇ।
ਲਿੰਕਾਂ ਤਾਂ ਹੈਵੀ ਹੈ, ਜਿਵੇਂ ਅੱਜ ਕੱਲ੍ਹ ਹੈਵੀ ਮਸ਼ੀਨਾਂ ਮਸ਼ੂਨਾਂ ਚੱਲਦੀਆਂ।
ਹੂੰ, ਦੋਨੋਂ ਪਾਸੇ ਜੈਕ ਆ ਗਏ, ਕੋਈ ਦਿੱਕਤ ਨਹੀਂ।
ਹਾਂ, ਇਹ ਈ ਪੀ ਆਈ ਹਿੱਸਾ ਵਾ, ਈ ਪੀ ਆਈ ਹਿੱਸਾ ਜਿਹੜਾ ਅਠਾਈ, ਛੱਬੀ, ਸਤਾਈ ਲੀਟਰ ਤੇਲ ਦੇ ਵਿੱਚ ਡੁੱਬੀਆਂ ਰਹਿੰਦੀਆਂ ਬ੍ਰੇਕਾਂ, ਬ੍ਰੇਕਾਂ ਵਧੀਆ ਕਾਫੀ ਦੇਰ ਤੱਕ ਚੱਲਦੀਆਂ ਜੀ।
ਹਾਂਜੀ, ਵੀ ਇਦਾਂ ਨਹੀਂ ਹੈਗਾ ਵੀ ਕੋਈ ਰਿਪੇਅਰ ਜਲਦੀ ਨਹੀਂ ਕੱਢੂ।
ਹਾਂਜੀ ਹਾਂਜੀ, ਉਹ ਰਿਪੇਅਰ ਜਲਦੀ ਨਹੀਂ ਕੱਢਦੇ ਪੂਰੇ।
ਠੀਕ ਆ। ਤੇ ਇਹ ਨਾਲ ਹੀ ਮਿਲੂ ਕਿ ਐਕਸਟਰਾ ਲਵਾਉਣਾ ਪਊ ਵੀਰੇ?
ਕਿਹੜੇ ਇਹ ਨਾਲ ਹੀ ਆਉਂਦੇ ਡਾਕਟਰ ਉਧਰੋਂ, ਜਦੋਂ ਆਪਾਂ ਨਵਾਂ ਸੇਲ ਕਰਦੇ ਉਹ ਵੀ ਡਾਕਟਰ ਨਾਲ ਆ, ਡਬਲ ਡਿਸਟ੍ਰੀਬਿਊਟਰ ਆ ਜਾਂਦਾ
ਅੱਛਾ ਅੱਛਾ, ਵੀ ਇਹਦੇ ਨਾਲ ਜਿਹੜੇ ਇੱਥੇ ਲੱਗਣੇ ਉਹ ਵੀ ਨਾਲ ਦੋਗੇ?
ਉਹ ਵੀ ਨਾਲ। ਹਾਂਜੀ, ਉਹ ਡਿਸਟ੍ਰੀਬਿਊਟਰ ਆਉਂਦੇ ਆ ਦੋਨੋਂ, ਡਬਲ ਡਿਸਟ੍ਰੀਬਿਊਟਰ ਆ।
ਵੈਰੀ ਗੁੱਡ ਜੀ। ਮੈਂ ਕਹਿੰਦਾ ਹੋਰ ਕੋਈ ਕੰਪਨੀ ਨਹੀਂ ਦਿੰਦੀ, ਤੁਸੀਂ ਦੂਜੇ ਵੀ ਨਾਲ ਦੋਗੇ, ਉਹ ਫਾਰਮ ਟਰੈਕ ਦੇ ਹੀ ਹੋਣਗੇ।
ਹਾਂਜੀ ਹਾਂਜੀ ਹਾਂਜੀ, ਫਾਰਮ ਟਰੈਕ ਦੇ ਰੀਜਨ।
ਠੀਕ ਆ ਵੀਰੇ, ਠੀਕ ਆ।
ਇਹ ਲਾਈਟਾਂ ਇਹਦੀਆਂ ਵੀ ਮਗਰਾੜ ਦੀਆਂ ਲਾਈਟਾਂ ਤਕਰੀਬਨ ਚਾਰੇ ਆ।
ਆਪਾਂ ਐਂਡ
ਲੋਕੀ ਜਿਵੇਂ ਹੁਣ ਟਰੈਕਟਰ ਨੂੰ ਮੋਡੀਫਾਈ ਕਰਦੇ ਆ ਤੇ ਉਹ ਆਪਣੇ ਤੋਂ ਤਕਰੀਬਨ ਸਮਾਨ ਹੀ ਆਪਣਾ ਬਹੁਤ ਵਿਕਦਾ, ਕਿਉਂਕਿ ਹਜੇ ਤੱਕ ਹਾਂ ਕੋਈ ਫਾਰਮ ਟਰੱਕ ਹੋ ਗਿਆ ਛੋਟਾ ਜਾਂ ਪੰਜਾਹ ਜਾਂ ਹੋਰ ਹੋਈ, ਸਾਰੇ ਤਿਆਰ ਕਰ ਕਰਕੇ ਬਾਹਰ ਕੈਨੇਡਾ ਨੂੰ ਭੇਜਦੇ ਆ ਸਮਾਨ ਚਾਰੇ ਲਾਈਟਾਂ।
ਹਾਂਜੀ ਹਾਂਜੀ ਹਾਂ, ਮੈਂ ਉਹੀ ਕਹਿੰਦਾ ਸਾਰਾ ਆਹੀ ਸਮਾਨ ਜਾਂਦਾ ਸਾਰਾ ਆਹੀ।
ਹਾਂਜੀ ਹਾਂਜੀ ਹਾਂਜੀ, ਮਗਰਾੜ ਤੋਂ ਲੈ ਕੇ ਤਕਰੀਬਨ ਸਾਰੀਆਂ ਲਾਈਟਾਂ ਤੇ।
ਹਾਂ, ਤੇ ਇਹਦੀ ਵਾਰੰਟੀ ਵੀਰ ਜੀ ਕਿੰਨੇ ਚਿਰ ਦੀ ਆ ਗਈ?
ਵਾਰੰਟੀ ਇਹਦੀ ਜੀ ਪੰਜ ਸਾਲ ਦੀ ਆ, ਇੰਜਨ ਗੇਅਰ ਤੇ ਹਿੱਸੇ ਦੀ ਜੀ,
ਇੰਜਨ ਗੇਅਰ ਤੇ ਹਿੱਸੇ ਦੀ।
ਹਿੱਸੇ ਦੀ ਪੰਜ ਸਾਲ ਦੀ ਵਾਰੰਟੀ ਆ ਜੀ।
ਠੀਕ ਆ ਵੀਰੇ, ਠੀਕ ਆ। ਐਡਜਸਟਿੰਗ ਲਈ ਵੀ ਤਿੰਨ ਦਿੱਤੇ ਇਹਦੇ ਹਨਾ। ਇਹ ਫਾਰਮ ਟਰੈਕ ਦਾ ਆਹ ਐਡਜਸਟਿੰਗ ਵਾਲਾ ਸਿਸਟਮ ਮੈਂ ਕਹਿੰਦਾ ਵੀਰੇ ਜਿਉਂ ਦੇਖਣ ਲੱਗੇ ਨਾ ਤਾਂ ਆਹੀ ਕਾਮਯਾਬ ਆ।
ਹਾਂਜੀ, ਕੰਪਨੀ ਸਮਾ। ਹਾਂਜੀ, ਨਹੀਂ ਲਿਫਟ ਦਾ ਤਾਂ ਖਾਸ ਕਰਕੇ ਮੰਨਿਆ ਗਿਆ ਟਰੈਕਟਰ ਆ, ਖਾਸ ਕਰਕੇ ਫਾਰਮ ਟਰੱਕ।
ਹਾਂ, ਵੀ ਕੋਈ ਇਹਦੇ ਚ ਕੰਪਲੇਂਟ ਆਈ ਨਹੀਂ ਤੇ ਕੰਪਨੀ ਨੇ ਇਹਨੂੰ ਚੇਂਜ ਵੀ ਨਹੀਂ ਕਰਿਆ ਵੀ ਜੋ ਸਾਡੀ ਹੈ ਨਾ।
ਹਾਂਜੀ, ਹਜੇ ਤੱਕ। ਹਾਂਜੀ, ਨਹੀਂ ਹੁਣ ਤੱਕ ਕਸਟਮਰ ਦੇ ਹੁੰਦਾ ਨਾ, ਕਸਟਮਰ ਜਿਹੜੀ ਚੀਜ਼ ਨੂੰ ਪਸੰਦ ਕਰਨ ਲੱਗ ਜੇ ਫਿਰ ਉਹ ਚੇਂਜ ਨਹੀਂ ਕਰਦੇ।
ਹਾਂ
ਜੇ ਕੁਛ ਮਾੜੀ ਮੋਟੀ ਆਂਦਾ ਵੀ ਆ ਨਾ, ਜੇ ਕੁਛ ਆਂਦੀ ਵੀ ਆ ਨਾ ਕੋਈ ਪ੍ਰੋਬਲਮ, ਤੇ ਉਹ ਕਸਟਮਰ ਤੋਂ ਹੀ ਵਿਊ ਲੈ ਕੇ ਅਸੀਂ ਉਹਨੂੰ ਚੇਂਜ ਕਰਦੇ ਹਾਂ ਵੀ ਕੀ ਪ੍ਰੋਬਲਮ ਆ ਰਹੀ ਆ।
ਹਾਂਜੀ ਹਾਂਜੀ
ਹਾਂਜੀ,
ਹਾਂ, ਇੱਕ ਚੀਜ਼ ਹੋਰ ਬਹੁਤ ਸੋਹਣੀ ਲੱਗੀ ਮੈਨੂੰ, ਆਹ ਥੱਲੇ ਮਰੀ ਇੱਥੇ ਨਿਗਾ
ਐਨਕਾਂ ਲਾ, ਐਨਕਾਂ ਲਾ। ਹਾਂ,
ਵੀ ਇਹ ਕੋਈ ਅਲੱਗ ਉਹ ਗੁੱਲੀਆਂ ਜਾਂ ਨਹੀਂ, ਐਡਜਸਟ ਸਿੱਧਾ ਕਰਿਆ ਇਹਨੂੰ ਹਿੱਸੇ ਦੇ ਨਾਲ, ਪੱਕਾ ਫਿਕਸ ਕੰਮ ਜਿਹਨੂੰ ਆਪਾਂ ਕਹਿ ਦਿੰਦੇ, ਮਜ਼ਬੂਤੀ ਪੂਰੀ ਹਰ ਇੱਕ ਚੀਜ਼ ਦੀ, ਨਿੱਕੀ ਨਿੱਕੀ ਚੀਜ਼ ਦੀ ਨਾ, ਬਹੁਤ ਧਿਆਨ ਨਾਲ।
ਬਾਕੀ ਇਹ ਇੱਕੋ ਮੋਡ ਗੇਅਰ ਲੱਗਿਆ ਜੀ ਇਹਦੇ, ਇੱਕੋ ਮੋਡ, ਜਿਵੇਂ ਇਹ ਸੱਠ ਹਾਰਸ ਪਾਵਰ ਦਾ ਟਰੈਕਟਰ, ਮੰਨ ਲਓ ਆਪਾਂ ਫਸਲ ਲੈ ਕੇ ਗਏ ਆ ਤੇ ਕਣਕ ਦੀ ਟਰਾਲੀ ਲਾਤੀ, ਵਾਪਸ ਖਾਲੀ ਆਣਾ ਦੁਬਾਰਾ ਦੂਜੀ ਟਰਾਲੀ ਲੈਣ, ਇਹਨੂੰ ਆਪਾਂ ਮਤਲਬ ਇਹ ਪੰਜਾਹ, ਪਚਵੰਜਾ ਤੇ ਸੱਠ ਬਣ ਜਾਂਦਾ।
ਹਾਂਜੀ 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 ਹਾਂਜੀ,
ਇਹਨੂੰ ਆਪਾਂ ਹੁਣ ਆ ਇੱਕੋ ਮੋਡ ਲੱਗਾ ਇਹਦੇ, ਜਦੋਂ ਹਾਂ ਜਦੋਂ ਬੀਚ ਪਾਵਾਂਗੇ ਸੱਠ ਬਣ ਜਾਣਾ, ਤੇ ਐਨ ਤੇ ਪਾਵਾਂਗੇ ਪਚਵੰਜਾ, ਤੇ ਈ ਤੇ ਪਾਵਾਂਗੇ ਨਾਰਮਲ ਪੰਜਾਹ ਤੇ ਰਹਿ ਜਾਣਾ।
ਠੀਕ ਆ ਵੀਰੇ। ਹਾਂਜੀ ਹਾਂਜੀ, ਆ ਰਿਹਾ। ਹਾਂਜੀ, ਪੰਜਾਹ। ਫਿਰ ਕਹਿਣ ਦਾ ਮਤਲਬ ਤੇਲ ਸੁੰਘੂਗਾ ਜੀ।
ਸੁੰਘੂਗਾ ਹਾਂ, ਤੇਲ ਘੱਟ ਖਪਤ, ਕਿਉਂਕਿ ਤੋਰਾ ਉਨਾ ਹੀ ਰਹੂਗਾ, ਤੇਲ ਦੀ ਇੰਜਨ ਦੀ ਪਾਵਰ ਥੋੜੀ ਘਟਾ ਕੇ ਤੇ ਤੇਲ ਦੀ ਖਪਤ ਬਚ ਜੂਗੀ।
ਹਾਂ, ਜਦੋਂ ਆਪਣੇ ਕੋਈ ਤਗੜੇ ਇੰਪਲੀਮੈਂਟ ਪਾਉਣੇ ਉਦੋਂ ਇੱਕੋ ਤੇ ਕਰ ਲਓ।
ਹਾਂ ਹਾਂਜੀ ਹਾਂ, ਫਿਰ ਡਿਜੀ ਡਿਜੀਟਲ ਮੀਟਰ ਆ ਪੂਰਾ ਵਧੀਆ, ਲਾਈਟਾਂ ਸਰਚ ਸਾਰਾ ਕੁਛ ਇਹਦਾ ਵਾ।
ਹਾਂਜੀ ਹਾਂਜੀ, ਸੁੱਚ ਲਾ ਦੇ ਵੀ ਹੈਗੀ ਚਾਬੀ, ਚਾਬੀ ਦਿਓ ਹੈਗੀ ਕੋਲੇ ਵੀਰੇ?
ਚਾਰ ਸਪੀਡਾਂ 'ਚ ਤੇ ਮੈਂ ਲਿਆਉਣਾ।
ਹਾਂਜੀ ਹਾਂਜੀ, ਲੈ ਰਣੋ ਲਾਲਾ ਚਾਬੀ ਇਹਦੀ। ਤੇ ਸਪੀਡਾਂ ਵੀਰੇ ਤੁਸੀਂ ਦੱਸਦੇ ਪਏ ਸੀ ਇਹਦੀਆਂ।
ਇਹ ਚਾਰ ਸਪੀਡਾਂ ਏ ਬੀ ਸੀ ਡੀ, ਜਿਹਨੂੰ ਆਪਾਂ ਆਪਣਾ ਉਧਰ ਹਾਈ ਲੋ ਲੱਗ ਗਿਆ, ਇੱਧਰ ਝੋਟਾ ਤੇ ਘੋੜਾ ਗੇਅਰ ਆ ਜਿਹੜਾ, ਇਹ ਚਾਰ ਸਪੀਡਾਂ ਬਣਨੇ। ਇਹ ਝੋਟਾ ਜਿਹੜਾ ਇਹ ਟਰੈਕਟਰ ਜਿਹੜਾ ਸੱਠ ਤੇ ਸੱਠ ਪਚਵੰਜਾ ਝੋਟਾ ਗੇਅਰ ਤੋਂ ਮਸ਼ਹੂਰ ਹੋਇਆ।
ਹਾਂ,
ਝੋਟਾ ਗੇਅਰ ਲਾ ਕੇ ਤੇ ਜ਼ੋਰ ਡਬਲ ਹੋ ਜਾਂਦਾ ਇਹਦਾ।
ਠੀਕ ਆ ਵੀਰੇ। ਵੀ ਦੇਸੀ ਭਾਸ਼ਾ ਚ ਇਹਨੂੰ।
ਹਾਂ, ਇਹ ਦੇਸੀ ਘਿਓ ਦਾ ਗੇਅਰ ਆ ਅੰਦਾਜ਼ਾ।
ਹਾਂ, ਦੂਸਰੇ ਟਰੈਕਟਰ ਤੇ ਸਾਈਨ ਵੀ ਵਗਿਆ ਆ ਝੋਟੇ ਤੇ ਘੋੜੇ ਦਾ, ਜਿਹਦੀ ਆਪਾਂ ਕੱਲ ਵੀਡੀਓ ਕਰੀ ਸੀ।
ਹਾਂਜੀ ਹਾਂਜੀ ਹਾਂਜੀ, ਨਹੀਂ ਆ ਵੇਖ ਇੱਥੇ ਇਹਦੇ ਵੀ ਹੈਗਾ ਸਭ, ਆ ਝੋਟਾ ਕਿਹੜਾ ਹੈਗਾ।
ਹਾਂ, ਇਹਦੇ ਤੇ ਵਗਿਆ। ਹਾਂ, ਆਪਣੇ ਕਿਸਾਨਾਂ ਨੇ ਗੱਲ ਹੀ ਦਿਮਾਗ 'ਚ ਰੱਖ ਲੈਂਦੇ ਝੋਟਾ ਤੇ ਘੋੜਾ।
ਹਾਂ।
ਲੋ ਆਈ ਤੇ ਝੋਟਾ ਤੇ ਘੋੜਾ, ਉਧਰ ਆ ਗਏ ਚਾਰ ਹਨਾ ਵੀਰੇ, ਤੇ ਇੱਕ ਬੈਕ ਰਿਵਰਸ ਆ ਗਿਆ।
ਹਾਂਜੀ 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 ਹਾਂਜੀ।
ਤੇ ਇਹ ਆ ਗਿਆ ਵੀਰ ਜੀ ਇਹਦਾ ਪੀਟੀਓ ਦਾ।
ਹਾਂ, ਇਹ ਪੀਟੀਓ ਵਗੈਰਾ ਜਿਵੇਂ ਆਪਾਂ ਮਸ਼ੀਨ ਸਾਫ਼ ਕਰਨੀ ਮਗਰ ਬੈ ਬੈਕ ਘੁਮਾ ਕੇ ਇਹ ਸਭ।
ਹਾਂ ਹਾਂ, ਇਹ ਪੀਟੀਓ ਦਾ ਕਲੱਚ ਆ ਗਿਆ।
ਹਾਂ, ਪੀਟੀਓ ਦਾ ਕਲੱਚ ਵੀ ਇਹਦੀ ਇਹ ਇੱਕ ਤਾਂ ਡਬਲ, ਇਹ ਸਹੀ ਡਬਲ ਕਲੱਚ ਇਹ ਆ, ਇੱਕ ਤਾਂ ਇਹ ਡਬਲ ਹੋ ਗਿਆ, ਇਹ ਹੱਥ 'ਚ ਤੇ ਇਹ ਡਬਲ ਕਲੱਚ ਇਹਨੂੰ ਕਹਿੰਦੇ ਸਹੀ ਤਾਂ ਜਿਹੜਾ।
ਹਾਂਜੀ, ਠੀਕ ਆ ਵੀਰੇ, ਠੀਕ ਆ।
ਹਾਂ, ਬੈਠੇ ਬਿਠਾਏ।
ਹਾਂ,
ਬਾਕੀ ਜੋ ਵੀ ਇਹਦਾ ਸਮਾਨ ਆ, ਬੈਠ ਬੈਠੋਗੇ ਤੁਸੀਂ ਸਾਰਾ ਬੁੱਕਲ ਦੇ ਵਿੱਚ ਹੀ ਆ, ਕੋਈ ਇਹ ਨਹੀਂ ਗਾਂਹ ਐਂ ਗਾਂਹ ਹੋਣਾ ਪੈਂਦਾ, ਉੱਠ ਕੇ ਐਂ ਕਰਨਾ ਪੈਂਦਾ, ਸਾਰਾ ਤਕਰੀਬਨ ਇਹਦੇ ਵਿੱਚ ਸਾਰਾ।
ਹੂੰ, ਲਿਫਟ ਦੇ ਕੰਟਰੋਲਰ ਵੀ ਇਹਨਾਂ ਨੂੰ ਦਿਖਾ ਦੇ।
ਹਾਂ, ਬਾਕੀ ਇਹ ਟਰੈਕਟਰ ਇਹ ਆ ਵੀ ਸਾਰਾ ਦਿਨ ਵੀ ਬੰਦਾ ਚਲਾਉਂਦਾ ਰਵੇ ਤੇ ਥੱਕਦਾ ਨਹੀਂਗਾ।
ਹਾਂਜੀ, ਥੱਕਦਾ ਨਹੀਂ।
ਤੇ ਹੱਡ ਪੈਰ ਵੀ ਇਹ ਟਰੈਕਟਰ ਦੇ ਪੂਰੇ ਵਧੀਆ, ਮਤਲਬ ਮਜ਼ਬੂਤ ਆ।
ਹੂੰ ਹੂੰ,
ਵੀ ਤੁਸੀਂ ਅੱਜ ਦਾ ਦੋ ਹਜ਼ਾਰ ਦੋ ਮਾਡਲ ਵੀ ਟਰੈਕਟਰ ਦੇਖ ਲਓ, ਜਾਂਦਾ ਅੱਜ ਵੀ ਉਹਦਾ ਮਤਲਬ ਵਧੀਆ ਪਿਆ ਵਾ, ਤੇਲ ਵੱਲੋਂ ਵੀ ਤੇ ਲਿਫਟ ਵੱਲੋਂ ਵੀ ਤੇ ਸਾਰੇ ਵੱਲੋਂ ਵੀ।
ਪੌਣੇ ਦੋ। ਹੂੰ, ਤੇ ਇਹਦਾ ਵੀਰ ਜੀ ਡੀਜ਼ਲ ਟੈਂਕ ਕਿੰਨਾ ਲੀਟਰ ਆ ਗਿਆ ਜੀ?
ਇਹਦਾ ਸੱਠ ਲੀਟਰ ਆ ਜੀ, ਸੱਠ ਲੀਟਰ।
ਸੱਠ ਲੀਟਰ ਆ ਗਿਆ, ਠੀਕ ਆ। ਇਹ ਫਿਰ ਇਹਦੀ ਸਰਵਿਸ ਵੀਰੇ ਕਿੰਨੇ ਟਾਈਮ ਤੇ ਆਪਾਂ ਕਰਾਇਆ ਕਰੀਏ?
ਸਰਵਿਸ ਇਹਦੀ ਤਾਂ ਜਿਹੜੀ ਪਹਿਲੀ ਆ ਉਹ ਪੰਜਾਹ ਘੰਟਿਆਂ ਤੇ ਹੁੰਦੀ ਆ ਜੀ। ਵੀ ਪਹਿਲੀ ਕਿਉਂਕਿ ਇੰਜਣ ਪਹਿਲਾਂ ਹੀ, ਹਾਂ, ਬੇਸਿਕ ਚੈਕਿੰਗ ਹੋ ਗਈ, ਮਤਲਬ ਉਹ ਤਾਂ ਇੰਜਣ ਨੇ ਪਹਿਲੀ ਵਾਰ ਘੁੰਮਣਾ, ਜੋ ਮਾੜਾ ਮੋਟਾ ਕਚਰਾ ਉਹ ਪਹਿਲੇ ਤੇਲ 'ਚ ਆ ਜਾਂਦਾ।
ਠੀਕ ਹੈ ਜੀ, ਉਹ ਬੇਸਿਕ ਚੈਕਿੰਗ ਹੋ ਗਈ। ਹੂੰ, ਹਾਂਜੀ ਹਾਂਜੀ।
ਉਦੋਂ ਮਗਰੋਂ ਪੰਜ ਸੌ ਘੰਟਾ, ਪੰਜ ਸੌ ਘੰਟਾ ਤਕਰੀਬਨ ਸਵਾ ਸਾਲ ਹੋ ਜਾਂਦਾ, ਸਾਲ ਸਵਾ ਸਾਲ ਦੇ ਵਿੱਚ ਦੇ ਆਪਾਂ ਵੇਖੀਏ ਤੇ।
ਹੂੰ, ਵੀ ਕਸਟਮਰ ਦਾ ਕੰਪਨੀ ਨੇ ਸੋਚਿਆ ਵੀ ਜ਼ਿਆਦਾ ਪੈਸੇ ਨਹੀਂ ਲਵਾਉਣੇ, ਵੀ ਜਿੰਨੇ ਬਚ ਸਕਣ।
ਹਾਂਜੀ, ਨਹੀਂ ਲਾਉਣੇ। ਹਾਂ, ਇਹ ਨਾਲੇ ਸਰਵਿਸ 'ਚ ਵੀ ਚਾਰ ਪੈਸੇ ਬਚ ਜਾਂਦੇ। ਕਿੱਥੇ ਉਹਨਾਂ ਨੂੰ ਮਤਲਬ ਛੇ ਮਹੀਨਿਆਂ ਬਾਅਦ ਕਰਨਾ ਪੈਂਦਾ ਸੀ, ਢਾਈ ਸੌ ਘੰਟੇ ਬਾਅਦ ਹੁੰਦੀ ਸੀ ਆਮ ਪਹਿਲਾਂ ਟਰੈਕਟਰਾਂ ਦੀ, ਹੁਣ ਪੰਜ ਸੌ ਘੰਟੇ ਬਾਅਦ ਸਪੈਸ਼ਲ ਤੇਲ ਸਪੈਸ਼ਲ ਹੀ ਜਾਂਦਾ, ਮਤਲਬ ਵਧੀਆ ਟਰੈਕਟਰ ਕੰਪਨੀ ਨੇ ਕੱਢਿਆ
ਹਾਂਜੀ, ਠੀਕ ਆ ਵੀਰ ਜੀ, ਠੀਕ। ਤੇ ਇਹ ਚਾਰ ਸਿਲੰਡਰ ਚ ਆ ਗਿਆ ਹਨਾ ਵੀਰੇ?
ਚਾਰ ਸਿਲੰਡਰ 'ਚ।
ਇਹ ਵੀਰੇ ਫਾਰਮ ਟਰੈਕ ਜਿੰਨਾ ਵੀ ਪ੍ਰੋਡਕਟ ਆ ਜੋ ਵੀ ਹੈ ਨਾ ਇਹਦਾ ਆਪਦਾ, ਵੀ ਇਹ ਆਪ ਬਣਾਉਂਦਾ ਜਾਂ ਕਿਸੇ ਤੋਂ ਲੈਂਦਾ ਇੰਜਨ ਇੰਜਨ?
ਨਹੀਂ ਨਹੀਂ, ਇਹ ਕੰਪਨੀ ਫਰੀਦਾਬਾਦ, ਇਹ ਆਪ ਦਾ ਕਲ ਨਟ ਤੱਕਰ ਵੀ ਆਪ ਹੀ ਬਣਦਾ ਜੀ। ਜਿਵੇਂ ਚਾਰ ਚੀਜ਼ਾਂ, ਜਿਵੇਂ ਜੋ ਸਲਫ ਹੋ ਗਈ, ਟਾਇਰ ਹੋ ਗਏ, ਇਹ ਜੋ ਚੀਜ਼ਾਂ ਇਹ ਇਹਨਾਂ ਦੀ ਤਾਂ ਸਿਰਫ ਆਪਣੀ ਇਹਦੀ ਜਿਹੜੀ ਟੋਟਲ ਟਰੈਕਟਰ ਦੀ ਹੈਗੀ ਆ ਇੱਕ ਸਾਲ ਦੀ ਵਾਰੰਟੀ ਆ।
ਇਹ ਇਹ ਤਾਂ ਲੈਣੀਆਂ ਲੈਣੀਆਂ। ਹਾਂਜੀ,
ਜਿਹੜਾ ਇਹ ਕੰਪਨੀ ਦਾ ਇੰਜਨ ਗੇਅਰ ਹਿੱਸਾ ਵਾ ਉਹਦੀ ਪੰਜ ਸਾਲ ਦੀ, ਇਹ ਕੰਪਨੀ ਦਾ ਆਪਦਾ ਵਾ।
ਕਿਉਂਕਿ ਉਹ ਆਪਦਾ ਕਰਕੇ ਉਹਨਾਂ ਨੂੰ ਯਕੀਨ ਆ ਹਨਾ।
ਬਾਕੀ ਤਾਂ ਫਿਰ ਹਾਂਜੀ ਆਪ ਦਾ ਕਰਕੇ, ਹਾਂ ਯਕੀਨ ਆ। ਹੁਣ ਦੂਜਾ ਨਾ ਇਹਨਾਂ ਕਰਕੇ ਫਿਰ ਸਾਲ ਦੀ ਹੈ ਦੂਜੀ ਪੂਰੇ ਟਰੈਕਟਰ ਦੀ।
ਹਾਂ, ਟਰੈਕਟਰ ਦੀ ਲੁੱਕ ਆਪਾਂ ਦਿਖਾ ਦਈਏ ਸਾਰੇ ਵੀਰਾਂ ਨੂੰ। ਅੰਦਰ ਡਬਲ ਜੈਕ ਲੱਗੇ ਆ, ਸ਼ੋ ਨੂੰ ਇਦਾਂ ਨਹੀਂ ਹੈਗਾ ਵੀ ਨਾਰਮਲ ਜੇ ਸਿੱਧਾ ਹੀ ਛੱਡਤਾ। ਤੇ ਸਿਰੇ ਤੇ ਵੀ ਪੂਰੇ ਮਜ਼ਬੂਤ, ਜਿਹਨੂੰ ਆਪਾਂ ਕਬਜ਼ੇ ਕਹਿ ਸਕਦੇ ਹਾਂ, ਜਾਂ ਇਹਦੀ ਜਿੱਥੋਂ ਸ਼ੋ ਨੂੰ ਫੜਿਆ ਇਹਨਾਂ ਨੂੰ ਇੱਥੋਂ ਦਾ ਵਿੱਚ ਸ਼ਾਰਟ ਕਿ ਨਹੀਂ। ਤੇ ਨਿੱਕੀ ਨਿੱਕੀ ਚੀਜ਼ ਨਾ ਡਿਜ਼ਾਈਨ।
ਉਂਝ ਲੰਬਾਈ 'ਚ ਵੀ ਟਰੈਕਟਰ ਪੂਰਾ ਵਧੀਆ ਵਾ, ਵੀ ਜਿਵੇਂ ਵੀ ਅੱਗਾ ਨਹੀਂ ਚੱਕਦਾ।
ਹੂੰ, ਪੂਰਾ ਲੰਬਾ ਟਾਇਰ ਆ ਟਰੈਕਟਰ।
ਸੁਪਰ ਸੀਡਰ ਤੇ ਭੁਰਾ ਵੀ ਨਹੀਂ ਉੱਠਦਾ ਵੀਰੇ ਇਹ। ਮੇਰੇ ਕੋਲ ਇਹੀ ਹੈ, ਪੰਦਰਾਂ ਮਾਡਲ ਆ, ਇਹਨਾਂ ਤੇ ਨਵਾਂ ਲਿਆ, ਅੱਠ ਸਾਲ ਹੋ ਗਏ, ਚਾਬੀ ਵੀ ਨਹੀਂ ਲੱਗੀ ਕਿਤੇ।
ਹਾਂਜੀ ਹਾਂਜੀ, ਠੀਕ। ਹਾਂਜੀ,
ਪਹਿਲਾਂ ਮੈਂ ਸੋਲਾਂ ਸਾਲ ਚਲਾਇਆ ਨੜਿਨਵੇਂ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ।
ਠੀਕ ਹੈ।
ਮੈਂ ਤਿੰਨ ਲੱਖ ਦਾ ਲਿੱਤਾ ਸੀਗਾ ਤੇ ਤਿੰਨ ਦਾ ਹੀ ਵੇਚਿਆ ਮੈਂ, ਸੋਲਾਂ ਸਾਲ ਚਲਾ ਕੇ।
ਹਾਂਜੀ, ਸੋਲਾਂ ਸਾਲ ਚਲਾ, ਹੋਰ ਉਹਦਾ ਕੁਛ ਨਹੀਂ ਕਰਿਆ।
ਬੈਟਰੀਆਂ ਦੋ ਬਦਲੀਆਂ, ਇੱਕ ਛਤਰੀ ਦਾ ਲੀੜਾ ਦਵਾਇਆ।
ਇਹ ਆਪਣੇ ਕਸਟਮਰ ਦਾ ਰਿਵਿਊ ਆ, ਇਹ ਅਸੀਂ ਕੋਈ ਇਹਨਾਂ ਨੂੰ ਪੜਾਇਆ ਨਹੀਂਗਾ।
ਹਾਂਜੀ, ਹੁਣ ਅਸੀਂ ਕੱਲ ਫੇਰ ਲੈ ਕੇ ਆਂਦਾ ਗਾ, ਕੱਲ ਫੇਰ ਸੋਮਵਾਰ ਫੇਰ ਲੈ ਕੇ ਨਵਾਂ।
ਅੱਛਾ ਜੀ, ਹਾਂਜੀ,
ਮੇਰੇ ਕੋਲੇ ਪੰਦਰਾਂ ਮਾਡਲ ਵੀ ਸੱਠ ਪਚਵੰਜਾ ਹੁਣ ਵੀ ਲੈ ਕੇ ਗਏ ਆ।
ਠੀਕ ਹੈ ਜੀ।
ਪੰਦਰਾਂ ਵੀ ਝੋਟਾ ਹੀ ਹੈ, ਜਾਣੀ ਤੂੜੀ ਦੀ ਟਰਾਲੀ ਦੋ ਲੀਟਰਾਂ ਨੂੰ ਮੈਂ ਭਰ ਕੇ ਦਿਖਾਊਂਗਾ।
ਹੂੰ,
ਜਿਹੜਾ ਬੰਦਾ ਕਹਿੰਦਾ ਪੌਣੇ ਦੋ ਨਾਲ ਵੀ ਭਰ ਦੂੰਗਾ।
ਇੰਨਾ ਤੇਲ ਮਤਲਬ ਉਹ ਬਚਾਉਂਦਾ।
ਘੱਟ ਖਾਂਦਾ।
ਠੀਕ ਆ ਵੀਰੇ,
ਖਾਲੀ ਦਾ ਮਤਲਬ ਉਹਦਾ ਖਰਚਾ ਹੈਗਾ, ਇਹਦਾ ਹੈ ਨਹੀਂਗਾ।
ਠੀਕ ਆ ਵੀਰੇ।
ਹਾਂਜੀ,
ਇਹ ਤੁਹਾਡੇ ਇੱਕ ਤਾਂ ਹਿਸਾਬ ਨਾਲ ਉਦੋਂ ਵੀ ਘੱਟ ਖਾਊ।
ਇਹ ਉਦੋਂ ਵੀ ਘੱਟ ਖਾਓ।
ਠੀਕ ਆ ਵੀਰੇ, ਠੀਕ
ਇਹ ਸਾਰਾ ਕੁਛ ਹੀ ਹੈ ਚ ਫੰਕਸ਼ਨ ਵਾਲੇ ਆ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਤੇ ਤੁਸੀਂ ਹੁਣ ਕਿਹੜਾ ਟਰੈਕਟਰ ਲੈ ਕੇ ਆਏ ਦੱਸ ਦੱਸਦੇ ਸੀ?
ਇਹਦੇ ਨਾਲ ਦੇ ਸੱਠ ਪਚਵੰਜਾ ਹਜੇ ਸੋਮਵਾਰ ਹੀ ਲੈ ਕੇ ਲੈ ਗਏ ਆ।
ਸੇਮ ਆਹੀ। ਠੀਕ ਆ,
ਕੱਲ ਦਾ ਦਿਨ, ਅੱਠ ਦਿਨ ਕੱਲ ਨੂੰ ਹੋਣੇ ਆ ਜੇ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਹਾਂਜੀ, ਇੱਕ ਮੇਰੇ ਕੋਲੇ ਪੁਰਾਣਾ ਖੜਾ ਪੰਦਰਾਂ ਮਾਡਲ,
ਠੀਕ ਆ ਜੀ। ਤੇ ਇਹਦੀ ਬਾਈ ਜੀ ਲੁੱਕ ਬਾਰੇ ਮਾੜਾ ਦੱਸ ਦਿੰਦੇ। ਪਹਿਲਾਂ ਨਾ ਹਨਾ ਵੈਸੇ ਤਾਂ ਦੇਸੀ ਰਹੀ ਆ, ਚੇਂਜ ਕਰੀ ਆ।
ਹਾਂ, ਦੇਸੀ ਜੀ ਪੂਰਾ। ਹੁਣ ਤਾਂ ਬਸ ਸਿੰਗਲ ਬੋਰਨਟ ਕਰ ਦਿੱਤਾ ਨਾ, ਤੇ ਉਹਦੇ ਨਾਲ ਲੁੱਕ ਹੋਰ ਤੇਜ਼ ਹੋ ਚੇਂਜ ਹੋ ਗਈ ਇਹਦੀ।
ਤੇ ਇਹਦੇ ਕਿਤੇ ਸ਼ੋਸ਼ਾ ਲਾਉਣ ਦੀ ਜ਼ਰੂਰਤ ਤਾਂ ਨਹੀਂ, ਜਿਵੇਂ ਹੁਣ ਤੂੜੀ ਵਾਲੇ ਸੀਜ਼ਨ ਆ ਗਿਆ, ਕੋਈ ਜ਼ਰੂਰਤ ਨਹੀਂ ਹਨਾ?
ਨਹੀਂ ਨਹੀਂ, ਇਹਦੀ ਲੋੜ ਲੋੜ ਨਹੀਂ ਇਹਦੀ, ਹਾਂ ਕੋਈ ਲੋੜ ਨਹੀਂ। ਟਰੈਕਟਰ ਵੈਸੇ ਵੀ ਹੁੰਦਾ ਹੀ ਨਹੀਂ ਗਾ, ਸੋਏ ਨਹੀਂ ਚੱਕਦਾ ਪੂਰਾ।
ਮਜ਼ਬੂਤ ਜਿਵੇਂ ਹੈਵੀ ਹਨਾ, ਪਹਿਲਾਂ ਨਾਲੋਂ ਵੀਰੇ ਹੈਵੀ ਹੈਵੀ ਜਿਹਾ ਵੀ ਕਰਿਆ ਲੱਗਦਾ, ਬਲਕੀ ਬਲਕੀ ਜਿਵੇਂ ਭਾਰਾ, ਜਿਵੇਂ ਆਪਾਂ ਨਿੱਗਰ ਕਹਿ ਦਿੰਦੇ ਆ ਹਨਾ।
ਹਾਂਜੀ, ਠੰਡਾ ਰਹਿੰਦਾ। ਹਾਂਜੀ ਹਾਂ, ਨਿੱਗਰ ਕਰਤਾ ਨਾ ਸਰ। ਇੱਕ ਅੱਸੀ ਕਿਲੋ ਦਾ ਤਾਂ ਵਜਨ ਆ ਆ ਗਿਆ, ਫਿਰ ਹਿੱਸਾ ਵੇਖੋ ਕਿੱਡਾ ਮਜ਼ਬੂਤ ਆ।
ਹੂੰ ਹੂੰ
ਫਿਰ ਹਰੇਕ ਚੀਜ਼ ਇਹਦੀ ਮਤਲਬ ਪੂਰੀ ਹੈਵੀ ਕਰ ਦਿੱਤੀ।
ਹੈਵੀ ਕਰ ਦਿੱਤੀ ਹੈ ਹਨਾ।
ਹੂੰ, ਰਿਮ ਰੂਮ ਤੱਕ ਤਕਰੀਬਨ ਸਾਰੇ ਨਾ ਮੋਟਾਪੇ 'ਚ ਕਰ ਦਿੱਤੇ ਫਿਰ।
ਪਹਿਲਾਂ ਨਾਲੋਂ ਡਿਜ਼ਾਈਨ ਸਾਰੇ ਚੇਂਜ ਆ ਹਨਾ।
ਹਾਂਜੀ ਹਾਂਜੀ
ਲਓ ਜੀ ਦਰਸ਼ਕ ਵੀਰੋ, ਟਰੈਕਟਰ ਤੁਹਾਨੂੰ ਉੱਪਰੋਂ ਲੈ ਕੇ ਥੱਲੇ ਤੱਕ, ਅੱਗੇ ਤੱਕ, ਪਿੱਛੇ ਸਾਰੀ ਆਪਾਂ ਨਿਗਾਹ ਤੁਹਾਨੂੰ ਮਰਵਾ ਦਿੱਤੀ ਆ। ਬਾਕੀ ਦਾ ਰਿਵਿਊ ਕਿਸਾਨ ਵੀਰਾਂ ਨੇ ਦੇਣਾ। ਟਰੈਕਟਰ ਦੀ ਤਕਰੀਬਨ ਆਪਾਂ ਜਾਣਕਾਰੀ, ਆਪਣਾ ਮੇਨ ਮਕਸਦ ਇਹੀ ਹੁੰਦਾ ਵੀ ਵੀਰਾਂ ਨੇ ਜਿਵੇਂ ਘਰੇ ਬੈਠ ਕੇ ਟਰੈਕਟਰ ਖਰੀਦਣਾ, ਆਪਾਂ ਤੁਹਾਨੂੰ ਅੱਗੋਂ ਲੈ ਕੇ ਪਿੱਛੇ ਤੱਕ ਸਾਰਾ ਦਿਖਾਤਾ। ਤੁਸੀਂ ਫਾਰਮ ਟਰੈਕ ਖਰੀਦਣਾ, ਨੰਬਰ ਡਿਸਪਲੇ ਤੇ ਚੱਲਦੇ ਹੀ ਪਏ, ਮੋਗੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਟਰੈਕਟਰ ਦੀ ਇਕੱਲੀ ਇਕੱਲੀ ਚੀਜ਼ ਨੂੰ ਇੱਥੇ ਆ ਕੇ ਵੀ ਦੇਖ ਸਕਦੇ ਹੋ। ਅਸੀਂ ਵੀ ਟਰਾਈ ਕੀਤਾ ਵੀ ਤੁਹਾਨੂੰ ਜਿੰਨਾ ਕੁ ਦਿਖਾ ਸਕੀਏ, ਜਿੰਨੇ ਕੁ ਫੰਕਸ਼ਨ ਟਰੈਕਟਰ ਦੇ ਵਿੱਚ ਹੁੰਦੇ ਮੇਨ ਮੇਨ ਤੁਹਾਨੂੰ ਦੱਸ ਸਕੀਏ। ਤੇ ਵੀਰ ਜੀ ਲਈਏ ਆਪਾਂ ਅੱਗੇ, ਇਹਦੀਆਂ ਵੀਹ ਸਪੀਡਾਂ ਆ ਗਈਆਂ ਹਨਾ।
ਹਾਂਜੀ, ਵੀਹ ਸਪੀਡਾਂ ਬਣ ਜਾਂਦੀਆਂ, ਸੋਲਾਂ ਗਾਂਹ ਨੂੰ ਤੇ ਚਾਰ ਪਛਾਣ ਨੂੰ, ਸੋਲਾਂ ਚਾਰ ਵੀਹ।
ਹਾਂ ਹਾਂ, ਇਹਦੇ ਨਾਲ ਉੱਤੇ ਚਾਰਟ ਤੇ ਵੀ ਨਿਗਾਹ ਉੱਥੇ ਮਾਰਿਆ ਆਪਣੇ ਇਹਨਾਂ ਨੂੰ ਲੀਵਰ ਥੱਲੇ ਕਰਕੇ। ਜਿਹੜੇ ਵੀਰਾਂ ਨੇ ਨਾ ਵੀਡੀਓ ਪੌਜ਼ ਕਰਕੇ ਤੁਸੀਂ ਦੇਖਣਾ, ਤੁਸੀਂ ਦੇਖ ਵੀ ਸਕਦੇ ਇਹਦੀਆਂ ਸਪੀਡਾਂ ਬਾਰੇ। ਟਰੈਕਟਰ ਦੀ ਬਣਤਰ, ਦਿੱਖ ਦਿੱਖ ਪੱਖੋਂ ਵੀ ਨਾ ਟਰੈਕਟਰ ਪੂਰਾ ਰੋਹਬ ਵਾਲਾ, ਸੁਨੱਖਾ ਜਿਹਨੂੰ ਆਪਾਂ ਕਹਿ ਦਿੰਦੇ
ਘਰੇ ਖੜਾ ਯਾਰ ਨੁਕਰੇ ਘੋੜੇ ਵਰਗਾ।
ਹਾਂ। ਬਾਈ ਦੀ ਗੱਲ ਕੋਲੋਂ ਘਰੇ ਖੜਾ ਨੁਕਰੇ ਘੋੜੇ ਵਰਗਾ।
ਸਹੀ ਗੱਲ ਹੈ ਜੀ।
ਹਾਂ, ਤੇ ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ, ਦੋ ਸਾਨੂੰ ਆਗਿਆ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।